ਉਰਫੀ ਜਾਵੇਦ ਦਾ ਚਿਹਰਾ ਦੇਖ ਕੇ ਸਾਰੇ ਹੈਰਾਨ ਹੋ ਚੁੱਕੇ ਨੇ। ਦਰਅਸਲ ਉਰਫੀ ਜਾਵੇਦ ਇੱਕ ਵਾਰ ਫਿਰ ਤੋਂ ਸੁਰਖੀਆਂ ਦੇ ਵਿੱਚ ਨਜ਼ਰ ਆ ਰਹੀ ਹੈ। ਇੱਕ ਸੋਸ਼ਲ ਮੀਡੀਆ ਦੇ ਉੱਤੇ ਇੱਕ ਵੀਡੀਓ ਵੀ ਸਾਂਝਾ ਕੀਤਾ ਗਿਆ, ਜੋ ਕਿ ਕਾਫੀ ਵਾਇਰਲ ਵੀ ਹੋ ਰਿਹਾ, ਜਿਸ ਦੇ ਵਿੱਚ ਉਹਨਾਂ ਦਾ ਚਿਹਰਾ ਜੋ ਕਿ ਕਾਫੀ ਸੁੱਜਿਆ ਹੋਇਆ ਨਜ਼ਰ ਆ ਰਿਹਾ ਹੈ, ਬੁੱਲ੍ਹ ਵੀ ਕਾਫੀ ਸੁੱਜੇ ਹੋਏ ਨਜ਼ਰ ਆ ਰਹੇ ਨੇ। ਤਾਂ ਕਈ ਯੂਜ਼ਰਸ ਉਹਨਾਂ ਦਾ ਮਜ਼ਾਕ ਵੀ ਬਣਾ ਰਹੇ ਨੇ, ਕਾਰਟੂਨ ਵੀ ਕਹਿ ਰਹੇ ਨੇ ਤੇ ਕਈ ਯੂਜ਼ਰਸ ਦੇਖ ਕੇ ਚਿੰਤਿਤ ਵੀ ਹੋ ਰਹੇ ਨੇ ਕਿ ਆਖਿਰ ਉਰਫੀ ਜਾਵੇਦ ਨੂੰ ਇਹ ਕੀ ਹੋ ਗਿਆ। ਪੂਰੀ ਅਪਡੇਟ ਤੁਹਾਨੂੰ ਦੱਸ ਦਾਂਗੇ। ਦਰਅਸਲ ਉਰਫੀ ਜਾਵੇਦ ਨੇ ਇੱਕ ਅਜਿਹਾ ਵੀਡੀਓ ਸ਼ੇਅਰ ਕੀਤਾ, ਜਿਸ ਦੇ ਨਾਲ ਪ੍ਰਸ਼ੰਸਕਾਂ ਦੇ ਹੋਸ਼ ਵੀ ਉੱਡ ਗਏ ਨੇ। ਹਾਲ ਹੀ ਦੇ ਵਿੱਚ ਉਰਫੀ ਜਾਵੇਦ ਆਪਣੀਆਂ ਸੁੱਜੀਆਂ ਅੱਖਾਂ ਦੇ ਕਾਰਨ ਸੁਰਖੀਆਂ ਦੇ ਵਿੱਚ ਹੈ। ਅਦਾਕਾਰ ਨੂੰ ਐਲਰਜੀ ਸੀ, ਜਿਸ ਕਾਰਨ ਉਸ ਦਾ ਪੂਰਾ ਮੂੰਹ ਸੁੱਜ ਗਿਆ। ਹਾਲਾਂਕਿ ਹੁਣ ਉਰਫੀ ਨੇ ਆਪਣੇ Instagram ਦੇ ਉੱਤੇ ਜੋ ਵੀਡੀਓ ਸ਼ੇਅਰ ਕੀਤਾ ਸੀਗਾ, ਉਸ ਦੇ ਵਿੱਚ ਉਹ ਪਛਾਣਯੋਗ ਵੀ ਨਹੀਂ ਸੀਗੀ, ਯਾਨੀ ਕਿ ਪਛਾਣ ਦੇ ਵਿੱਚ ਵੀ ਨਹੀਂ ਆ ਰਹੀ ਸੀ ਕਿ ਆਖਿਰ ਉਹ ਉਰਫੀ ਜਾਵੇਦ ਹੀ ਹੈ ਜਾਂ ਫਿਰ ਕੋਈ ਹੋਰ ਹੈ। ਉਸ ਦੇ ਬੁੱਲ੍ਹ ਇੰਨੇ ਵੱਡੇ ਹੋ ਗਏ ਨੇ ਕਿ ਉਰਫੀ ਜਾਵੇਦ ਹੁਣ ਇੱਕ ਕਾਰਟੂਨ ਵਾਂਗ ਦਿਖਾਈ ਦੇ ਰਹੀ ਹੈ। ਉਰਫੀ ਦਾ ਇਹ ਹਾਲ ਲਿਪ ਫਿਲਰ ਦੇ ਕਾਰਨ ਹੋਇਆ ਹੈਗਾ। ਦੱਸ ਦਈਏ ਕਿ ਉਰਫੀ ਜਾਵੇਦ ਦੇ ਵੱਲੋਂ ਇਹ ਇਲਾਜ ਦਾ ਵੀਡੀਓ ਵੀ ਸਾਂਝਾ ਕੀਤਾ ਗਿਆ। ਜੇਕਰ ਤੁਹਾਨੂੰ ਲੱਗਦਾ ਹੈਗਾ ਕਿ ਉਰਫੀ ਜਾਵੇਦ ਨੇ ਹੁਣ ਲਿਪ ਫਿਲਰ ਕਰਵਾਏ ਨੇ, ਤਾਂ ਅਜਿਹਾ ਨਹੀਂ ਹੈ। ਉਸਨੇ ਕਈ ਸਾਲ ਪਹਿਲਾਂ ਲਿਪ ਫਿਲਰ ਕਰਵਾਏ ਸਨ, ਪਰ ਹੁਣ ਉਸਨੇ ਆਪਣੇ ਫਿਲਰ ਹਟਵਾ ਲਏ ਨੇ। ਅਜਿਹੀ ਸਥਿਤੀ ਦੇ ਵਿੱਚ ਉਰਫੀ ਜਾਵੇਦ ਨੇ ਡਾਕਟਰ ਦੇ ਕਲੀਨਿਕ ਤੋਂ ਇਸ ਪ੍ਰਕਿਰਿਆ ਦਾ ਵੀਡੀਓ ਵੀ ਸੋਸ਼ਲ ਮੀਡੀਆ ਦੇ ਉੱਤੇ ਜਾਰੀ ਕੀਤਾ ਹੈ। ਵੀਡੀਓ ਦੇ ਵਿੱਚ ਦਿਖਾਈ ਦੇ ਰਿਹਾ ਹੈਗਾ ਕਿ ਅਦਾਕਾਰ ਦਾ ਇਲਾਜ ਚੱਲ ਰਿਹਾ ਹੈ ਅਤੇ ਬੈਕਗ੍ਰਾਉਂਡ ਤੋਂ ਉਸ ਦਾ ਵੌਇਸ ਓਵਰ ਵੀ ਚੱਲ ਰਿਹਾ ਹੈ। ਉਰਫੀ ਦੱਸ ਰਹੀ ਹੈ ਕਿ ਉਸ ਦੇ ਫਿਲਰ ਕਾਫੀ ਗਲਤ ਸਨ, ਜਿਸ ਦੇ ਲਈ ਅਜਿਹੀ ਸਥਿਤੀ ਦੇ ਵਿੱਚ ਉਸਨੇ ਆਪਣੇ ਜੋ ਕਿ ਲਾਫ ਲਾਈਨ ਅਤੇ ਲਿਪ ਫਿਲਰ ਹਟਾਉਣ ਦਾ ਫੈਸਲਾ ਕੀਤਾ ਹੈ। ਐਨਾ ਹੀ ਨਹੀਂ, ਉਰਫੀ ਨੇ ਇਹ ਵੀ ਖੁਲਾਸਾ ਕੀਤਾ ਹੈਗਾ ਕਿ 3 ਹਫ਼ਤਿਆਂ ਦੇ ਬਾਅਦ ਉਹ ਦੁਬਾਰਾ ਫਿਲਰ ਕਰਵਾਏਗੀ, ਜੋ ਕਿ ਵਧੇਰੇ ਕੁਦਰਤੀ ਹੋਵੇਗੀ। ਇਸ ਦੌਰਾਨ ਵੀਡੀਓ ਦੇ ਵਿੱਚ ਸਮੇਂ-ਸਮੇਂ ਦੇ ਉੱਤੇ ਉਸ ਦਾ ਚਿਹਰਾ ਪਹਿਲਾਂ ਦੇ ਨਾਲੋਂ ਜ਼ਿਆਦਾ ਸਵੈਲਿੰਗ ਵਾਲਾ, ਸੋਜ ਵਾਲਾ ਦਿਖਾਈ ਦੇ ਰਿਹਾ। ਨਾਲ ਹੀ ਉਹ ਦੱਸ ਰਹੀ ਹੈ ਕਿ ਇਹ ਪ੍ਰਕਿਰਿਆ ਕਿੰਨੀ ਦਰਦਨਾਕ ਹੈਗੀ ਹੈ, ਇਹ ਉਹ ਦੱਸ ਵੀ ਨਹੀਂ ਸਕਦੀ। ਟੀਕੇ ਤੋਂ ਤੁਰੰਤ ਬਾਅਦ ਉਰਫੀ ਦਾ ਚਿਹਰਾ ਸੁੱਜ ਗਿਆ ਅਤੇ ਉਹ ਖੁਦ ਉਸ ਦੀ ਹਾਲਤ ਦੇਖ ਕੇ ਹੱਸਣ ਲੱਗ ਪਈ ਹੈ। ਆਪਣੀ ਹਾਲਤ ਦੇ ਉੱਤੇ ਹੀ ਉਰਫੀ ਜਾਵੇਦ ਨੂੰ ਹੱਸੀ ਆ ਰਹੀ ਸੀ। ਵੀਡੀਓ ਦੇ ਅੰਤ ਦੇ ਵਿੱਚ ਉਰਫੀ ਜਾਵੇਦ ਦੀ ਹਾਲਤ ਬਹੁਤ ਖਰਾਬ ਹੋ ਗਈ ਹੈ। ਤਸਵੀਰਾਂ ਇਹ ਸੋਸ਼ਲ ਮੀਡੀਆ ਦੇ ਉੱਤੇ ਵੀ ਵਾਇਰਲ ਹੋ ਰਹੀਆਂ ਨੇ, ਤਾਂ ਪ੍ਰਸ਼ੰਸਕ ਨੂੰ ਇਸ ਬਾਰੇ ਨਹੀਂ ਪਤਾ ਸੀਗਾ ਤੇ ਇਹ ਅਪਡੇਟ ਜਿਹੜੀ ਕਿ ਉਰਫੀ ਜਾਵੇਦ ਦੇ ਵੱਲੋਂ ਵੀ ਸਾਂਝੀ ਕੀਤੀ ਹੈ। ਸੋਸ਼ਲ ਮੀਡੀਆ ਦੇ ਉੱਤੇ ਵੀਡੀਓ ਜਿਹੜਾ ਕਿ ਸਾਂਝਾ ਕਰਕੇ ਉਰਫੀ ਜਾਵੇਦ ਦੇ ਵੱਲੋਂ ਇਸ ਵੀਡੀਓ ਦੀ ਪੁਸ਼ਟੀ ਕੀਤੀ ਗਈ ਹੈ। ਦਰਅਸਲ ਉਰਫੀ ਜਾਵੇਦ ਨੇ ਇੱਕ ਅਜਿਹਾ ਵੀਡੀਓ ਸ਼ੇਅਰ ਕੀਤਾ, ਜਿਸ ਦੇ ਨਾਲ ਪ੍ਰਸ਼ੰਸਕਾਂ ਦੇ ਹੋਸ਼ ਵੀ ਉੱਡ ਗਏ ਨੇ। ਹਾਲ ਹੀ ਦੇ ਵਿੱਚ ਉਰਫੀ ਜਾਵੇਦ ਆਪਣੀਆਂ ਸੁੱਜੀਆਂ ਅੱਖਾਂ ਦੇ ਕਾਰਨ ਸੁਰਖੀਆਂ ਦੇ ਵਿੱਚ ਹੈ। ਅਦਾਕਾਰ ਨੂੰ ਐਲਰਜੀ ਸੀ, ਜਿਸ ਕਾਰਨ ਉਸ ਦਾ ਪੂਰਾ ਮੂੰਹ ਸੁੱਜ ਗਿਆ। ਹਾਲਾਂਕਿ ਹੁਣ ਉਰਫੀ ਨੇ ਆਪਣੇ Instagram ਦੇ ਉੱਤੇ ਜੋ ਵੀਡੀਓ ਸ਼ੇਅਰ ਕੀਤਾ ਸੀਗਾ, ਉਸ ਦੇ ਵਿੱਚ ਉਹ ਪਛਾਣਯੋਗ ਵੀ ਨਹੀਂ ਸੀਗੀ, ਯਾਨੀ ਕਿ ਪਛਾਣ ਦੇ ਵਿੱਚ ਵੀ ਨਹੀਂ ਆ ਰਹੀ ਸੀ ਕਿ ਆਖਿਰ ਉਹ ਉਰਫੀ ਜਾਵੇਦ ਹੀ ਹੈ ਜਾਂ ਫਿਰ ਕੋਈ ਹੋਰ ਹੈ। ਉਸ ਦੇ ਬੁੱਲ੍ਹ ਇੰਨੇ ਵੱਡੇ ਹੋ ਗਏ ਨੇ ਕਿ ਉਰਫੀ ਜਾਵੇਦ ਹੁਣ ਇੱਕ ਕਾਰਟੂਨ ਵਾਂਗ ਦਿਖਾਈ ਦੇ ਰਹੀ ਹੈ। ਉਰਫੀ ਦਾ ਇਹ ਹਾਲ ਲਿਪ ਫਿਲਰ ਦੇ ਕਾਰਨ ਹੋਇਆ ਹੈਗਾ। ਦੱਸ ਦਈਏ ਕਿ ਉਰਫੀ ਜਾਵੇਦ ਦੇ ਵੱਲੋਂ ਇਹ ਇਲਾਜ ਦਾ ਵੀਡੀਓ ਵੀ ਸਾਂਝਾ ਕੀਤਾ ਗਿਆ। ਜੇਕਰ ਤੁਹਾਨੂੰ ਲੱਗਦਾ ਹੈਗਾ ਕਿ ਉਰਫੀ ਜਾਵੇਦ ਨੇ ਹੁਣ ਲਿਪ ਫਿਲਰ ਕਰਵਾਏ ਨੇ, ਤਾਂ ਅਜਿਹਾ ਨਹੀਂ ਹੈ। ਉਸਨੇ ਕਈ ਸਾਲ ਪਹਿਲਾਂ ਲਿਪ ਫਿਲਰ ਕਰਵਾਏ ਸਨ, ਪਰ ਹੁਣ ਉਸਨੇ ਆਪਣੇ ਫਿਲਰ ਹਟਵਾ ਲਏ ਨੇ। ਅਜਿਹੀ ਸਥਿਤੀ ਦੇ ਵਿੱਚ ਉਰਫੀ ਜਾਵੇਦ ਨੇ ਡਾਕਟਰ ਦੇ ਕਲੀਨਿਕ ਤੋਂ ਇਸ ਪ੍ਰਕਿਰਿਆ ਦਾ ਵੀਡੀਓ ਵੀ ਸੋਸ਼ਲ ਮੀਡੀਆ ਦੇ ਉੱਤੇ ਜਾਰੀ ਕੀਤਾ ਹੈ। ਵੀਡੀਓ ਦੇ ਵਿੱਚ ਦਿਖਾਈ ਦੇ ਰਿਹਾ ਹੈਗਾ ਕਿ ਅਦਾਕਾਰ ਦਾ ਇਲਾਜ ਚੱਲ ਰਿਹਾ ਹੈ ਅਤੇ ਬੈਕਗ੍ਰਾਉਂਡ ਤੋਂ ਉਸ ਦਾ ਵੌਇਸ ਓਵਰ ਵੀ ਚੱਲ ਰਿਹਾ ਹੈ। ਉਰਫੀ ਦੱਸ ਰਹੀ ਹੈ ਕਿ ਉਸ ਦੇ ਫਿਲਰ ਕਾਫੀ ਗਲਤ ਸਨ, ਜਿਸ ਦੇ ਲਈ ਅਜਿਹੀ ਸਥਿਤੀ ਦੇ ਵਿੱਚ ਉਸ ਨੇ ਆਪਣੇ ਜੋ ਕਿ ਲਾਫ ਲਾਈਨ ਅਤੇ ਲਿਪ ਫਿਲਰ ਹਟਾਉਣ ਦਾ ਫੈਸਲਾ ਕੀਤਾ ਹੈ। ਐਨਾ ਹੀ ਨਹੀਂ, ਉਰਫੀ ਨੇ ਇਹ ਵੀ ਖੁਲਾਸਾ ਕੀਤਾ ਹੈਗਾ ਕਿ 3 ਹਫ਼ਤਿਆਂ ਦੇ ਬਾਅਦ ਉਹ ਦੁਬਾਰਾ ਫਿਲਰ ਕਰਵਾਏਗੀ, ਜੋ ਕਿ ਵਧੇਰੇ ਕੁਦਰਤੀ ਹੋਵੇਗੀ। ਇਸ ਦੌਰਾਨ ਵੀਡੀਓ ਦੇ ਵਿੱਚ ਸਮੇਂ-ਸਮੇਂ ਦੇ ਉੱਤੇ ਉਸ ਦਾ ਚਿਹਰਾ ਪਹਿਲਾਂ ਦੇ ਨਾਲੋਂ ਜ਼ਿਆਦਾ ਸਵੈਲਿੰਗ ਵਾਲਾ, ਸੋਜ ਵਾਲਾ ਦਿਖਾਈ ਦੇ ਰਿਹਾ। ਨਾਲ ਹੀ ਉਹ ਦੱਸ ਰਹੀ ਹੈ ਕਿ ਇਹ ਪ੍ਰਕਿਰਿਆ ਕਿੰਨੀ ਦਰਦਨਾਕ ਹੈਗੀ ਹੈ, ਇਹ ਉਹ ਦੱਸ ਵੀ ਨਹੀਂ ਸਕਦੀ। ਟੀਕੇ ਤੋਂ ਤੁਰੰਤ ਬਾਅਦ ਉਰਫੀ ਦਾ ਚਿਹਰਾ ਸੁੱਜ ਗਿਆ ਅਤੇ ਉਹ ਖੁਦ ਉਸ ਦੀ ਹਾਲਤ ਦੇਖ ਕੇ ਹੱਸਣ ਲੱਗ ਪਈ ਹੈ। ਆਪਣੀ ਹਾਲਤ ਦੇ ਉੱਤੇ ਹੀ ਉਰਫੀ ਜਾਵੇਦ ਨੂੰ ਹੱਸੀ ਆ ਰਹੀ ਸੀ। ਵੀਡੀਓ ਦੇ ਅੰਤ ਦੇ ਵਿੱਚ ਉਰਫੀ ਜਾਵੇਦ ਦੀ ਹਾਲਤ ਬਹੁਤ ਖਰਾਬ ਹੋ ਗਈ ਹੈ। ਤਸਵੀਰਾਂ ਇਹ ਸੋਸ਼ਲ ਮੀਡੀਆ ਦੇ ਉੱਤੇ ਵੀ ਵਾਇਰਲ ਹੋ ਰਹੀਆਂ ਨੇ, ਤਾਂ ਪ੍ਰਸ਼ੰਸਕ ਨੂੰ ਇਸ ਬਾਰੇ ਨਹੀਂ ਪਤਾ ਸੀਗਾ ਤੇ ਇਹ ਇੱਕ ਅਪਡੇਟ ਜਿਹੜੀ ਕਿ ਉਰਫੀ ਜਾਵੇਦ ਦੇ ਵੱਲੋਂ ਵੀ ਸਾਂਝੀ ਕੀਤੀ ਹੈ। ਸੋਸ਼ਲ ਮੀਡੀਆ ਦੇ ਉੱਤੇ ਵੀਡੀਓ ਜਿਹੜਾ ਕਿ ਸਾਂਝਾ ਕਰਕੇ ਉਰਫੀ ਜਾਵੇਦ ਦੇ ਵੱਲੋਂ ਇਸ ਵੀਡੀਓ ਦੀ ਪੁਸ਼ਟੀ ਕੀਤੀ ਗਈ ਹੈ।